ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਬਠਿੰਡੇ ਜ਼ਿਲ੍ਹੇ ਦੀ ਗੱਲ ਕਰਨੀ ਹੈ। ਬਠਿੰਡੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਹੈ। ਜਦੋਂ ਅਸੀਂ ਦਾਜ ਪ੍ਰਥਾ ਦੀ ਗੱਲ ਕਰਦੇ ਹਾਂ, ਇੱਕ ਸਮਾਜ ਦੇ ਵਿੱਚ ਦਾਜ ਲੈਣਾ, ਦਾਜ ਦੇਣਾ ਬਹੁਤ ਵੱਡਾ ਕੋਹੜ ਕਲੰਕ ਹੈ, ਕਾਨੂੰਨੀ ਜੁਰਮ ਵੀ ਹੈ। ਇੱਕ ਭੈਣ ਨੇ ਗੱਲ ਸੁਣਾਈ, ਉਹ ਕਹਿਣ ਲੱਗੀ, ਮੇਰਾ ਕਹਿੰਦੀ ਰਿਸ਼ਤਾ ਬਹੁਤ ਵਧੀਆ ਘਰ ਦੇ ਵਿੱਚ, ਜਿਨ੍ਹਾਂ ਦੇ ਕੋਲ 10 ਕਿੱਲੇ ਜ਼ਮੀਨ ਸੀ, ਉਸ ਘਰ ਦੇ ਵਿੱਚ ਹੋ ਰਿਹਾ ਸੀ। ਉਹ ਕਹਿੰਦੀ ਮੇਰੇ ਫਾਦਰ ਨੇ, ਮੇਰੇ ਪਿਤਾ ਜੀ ਨੇ ਮੇਰਾ ਰਿਸ਼ਤਾ 25 ਕਿੱਲਿਆਂ ਵਾਲੇ ਦੇ ਘਰ ਕੀਤਾ। ਜਿਸ ਮੁੰਡੇ ਨੂੰ 25 ਕਿੱਲੇ ਜ਼ਮੀਨ ਆਉਂਦੀ ਸੀ, ਉਹਦੇ ਘਰ ਰਿਸ਼ਤਾ ਕੀਤਾ। ਅਤੇ ਮੈਂ ਕਿਹਾ ਵੀ ਫਿਰ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ। ਉਹ ਕਹਿੰਦੇ 25 ਕਿੱਲਿਆਂ ਵਾਲੇ ਨੇ ਅੱਜ ਤੋਂ 20 ਸਾਲ ਪਹਿਲਾਂ 20 ਲੱਖ ਰੁਪਈਆ ਦਾਜ ਮੰਗਿਆ ਸੀ, ਇੱਕ scorpio ਗੱਡੀ ਨਵੀਂ ਅਤੇ 10 ਲੱਖ ਰੁਪਈਆ ਕਹਿੰਦੀ ਵਿਆਹ ਦੇ ਉੱਪਰ ਲੱਗਾ, ਪੈਲਸ ਦਾ ਖਰਚਾ ਵੱਖਰਾ ਸੀ। ਮੈਂ ਉਹਦੀਆਂ ਜਦੋਂ ਗੱਲਾਂ ਸੁਣੀਆਂ, ਮੈਨੂੰ ਇੱਦਾਂ ਲੱਗਿਆ ਵੀ ਮੈਨੂੰ ਕਹਿਣਾ ਕੀ ਚਾਹੁੰਦੀ ਹੈ। ਉਹਨੇ ਮੈਨੂੰ ਇੱਥੇ ਤੱਕ ਕਿਹਾ ਕਿ ਤੁਸੀਂ ਮੇਰਾ ਕੋਈ ਨਾਂ ਜਾਂ ਪਿੰਡ ਦਾ ਜ਼ਿਕਰ ਨਾ ਕਰਿਓ। ਬਠਿੰਡਾ ਜ਼ਿਲ੍ਹਾ ਵੀ ਮੈਂ ਆਪਣੀ ਮਰਜ਼ੀ ਨਾਲ ਕਹਿ ਰਿਹਾ, ਕਿਉਂਕਿ ਇਹ ਪ੍ਰੋਬਲਮ ਜਿਹੜੀ ਹੈ ਬਹੁਤ ਵੱਡੀ ਹੁੰਦੀ ਹੈ। ਕਈ ਵਾਰੀ ਜਦੋਂ ਕੋਈ ਨਾਂ ਸੁਣਦਾ ਜਾਂ ਪਿੰਡ ਦਾ ਨਾਂ ਸਾਹਮਣੇ ਆਉਂਦਾ, ਫਿਰ ਪੁੱਛ ਪੜਤਾਲ ਹੁੰਦੀ ਹੈ, ਫਿਰ ਕਲੇਸ਼ ਨੂੰ ਹੋਰ ਥਾਂ ਹੋ ਜਾਂਦਾ। ਉਹਦਾ ਜਿਹੜਾ ਇੱਕ ਮੈਸੇਜ ਸੀ ਨਾ, ਉਹ ਇਹ ਸੀਗਾ ਅਤੇ ਕੁਝ ਗੱਲ ਮੈਂ ਕਰਨੀ ਚਾਹੁੰਦਾ। ਉਹ ਕਹਿੰਦੀ ਮੈਨੂੰ ਘਰ ਦੇ ਵਿੱਚ ਹਲੇ ਤੱਕ ਵੀ ਤਾਨੇ ਮਿਹਣੇ ਵੱਜਦੇ ਆ ਕਿ ਸਾਡੇ ਗੁਆਂਢੀਆਂ ਦੇ ਮੁੰਡੇ ਦੀ marriage ਹੋਈ ਹੈ, ਇੰਨੇ ਤੋਲੇ ਸੋਨਾ ਪਾਇਆ, ਇੰਨੇ ਲੱਖ ਰੁਪਈਆ ਅਤੇ ਆਹ ਗੱਡੀ ਦਿੱਤੀ ਹੈ, ਵੱਡੇ ਪੈਲਸ ਵਿੱਚ ਵਿਆਹ ਕੀਤਾ। ਕਹਿੰਦੀ ਇਹੋ ਜਿਹੇ ਤਾਨੇ ਅੱਜ ਵੀ ਮੈਨੂੰ ਸੁਣਨੇ ਪੈਂਦੇ ਆ। ਇਹ ਸੱਚਾਈ ਵੀ ਹੈ। ਪਰ ਜਿਹੜੀ ਮੈਂ ਗੱਲ ਇੱਥੇ ਐਡ ਕਰਨੀ ਹੈ ਨਾ, ਜਿਹੜੀ ਉਸ ਭੈਣ ਨੇ ਮੈਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਉਹ ਇਹ ਹੈ। ਉਹ ਕਹਿੰਦੀ ਦਾਜ ਜੇ ਤੁਸੀਂ ਬਹੁਤਾਤ ਵਿੱਚ ਦੇਖੋਗੇ, ਸੁਣੋਗੇ, ਤਾਂ ਕਹਿੰਦੇ ਕੁੜੀ ਵਾਲੇ ਮੰਗਦੇ ਆ। ਮੈਂ ਹੈਰਾਨ ਰਹਿ ਗਿਆ ਵੀ ਇਹ ਗੱਲ ਕਿੱਧਰ ਨੂੰ ਜਾ ਰਹੀ ਵੀ ਕੁੜੀ ਵਾਲੇ ਦਾਜ ਕਿੱਦਾਂ ਮੰਗਦੇ ਆ।
ਉਹ ਕਹਿੰਦੀ ਜਿਹੜੇ ਘਰ ਵਿੱਚ ਪਹਿਲਾਂ ਮੇਰਾ ਰਿਸ਼ਤਾ ਹੁੰਦਾ ਸੀ, 10 ਕਿੱਲੇ ਜ਼ਮੀਨ ਆਉਂਦੀ ਸੀ ਮੁੰਡੇ ਨੂੰ, ਉਸ ਪਰਿਵਾਰ ਨੇ ਸਾਡੇ ਤੋਂ ਦਾਜ ਨਹੀਂ ਸੀ ਮੰਗਿਆ। ਉਹ ਸਾਡੇ ਤੋਂ ਥੋੜ੍ਹੇ ਬਹੁਤੇ ਕਹਿੰਦੀ ਗਰੀਬ ਸੀ, ਇਹ ਗੱਲ ਕਹੀ। ਪਰ ਕਹਿੰਦੀ ਮੇਰੇ ਪਿਤਾ ਜੀ ਨੇ, ਮੇਰੇ ਫਾਦਰ ਸਾਹਿਬ ਨੇ ਕਹਿੰਦੀ 25 ਕਿੱਲਿਆਂ ਵਾਲਾ ਮੁੰਡਾ ਲੱਭਿਆ। ਮਤਲਬ ਜੇ 10 ਕਿੱਲਿਆਂ ਵਾਲਾ ਮੁੰਡਾ ਹੁੰਦਾ, ਉਹ ਕਹਿੰਦੀ ਤਾਂ ਫਿਰ ਲੋੜ ਨਹੀਂ ਸੀ ਦਾਜ ਦੇਣ ਦੀ। ਜਦੋਂ 25 ਕਿੱਲਿਆਂ ਵਾਲਾ ਮੁੰਡਾ ਲੱਭਿਆ, ਫਿਰ ਵਿਚੋਲੇ ਨੇ ਕਹਿੰਦੀ ਇਹ ਡਿਮਾਂਡਾਂ ਰੱਖੀਆਂ, scorpio ਗੱਡੀ ਵੀ ਚਾਹੀਦੀ ਹੈ, ਵਧੀਆ ਪੈਲਸ ਵੀ ਚਾਹੀਦਾ, ਸੋਨਾ ਵੀ ਚਾਹੀਦਾ। ਜਾਣੀ ਕਿ ਕੁੱਲ ਮਿਲਾ ਕੇ ਉਹ ਕਹਿੰਦੀ 30-32 ਲੱਖ ਰੁਪਈਆ ਮੇਰੇ ਵਿਆਹ 'ਤੇ ਲੱਗਿਆ ਸੀ। ਪਰ ਕਹਿੰਦੀ ਜਦੋਂ ਗੁਆਂਢ ਦੇ ਵਿੱਚ ਕੋਈ ਹੋਰ ਨਵਾਂ ਵਿਆਹ ਹੁੰਦਾ, ਹੁਣ ਅਮੀਰੀ ਹੈ ਲੋਕਾਂ ਦੇ ਕੋਲ, ਹੁਣ 20-30 ਲੱਖ ਰੁਪਈਆ ਤਾਂ ਮਾਮੂਲੀ ਜਿਹੀ ਗੱਲ ਹੈ, ਵੱਡੀਆਂ ਗੱਡੀਆਂ ਨੇ, ਵੱਡੇ ਪੈਲਸ ਨੇ, ਖਰਚੇ ਵੱਧ ਨੇ। ਕਹਿੰਦੀ ਹਾਲੇ ਤੱਕ ਵੀ ਮੈਂ ਇਹ ਕੰਨਾਂ ਰਾਹੀਂ ਆਵਾਜ਼ ਸੁਣਦੀ ਹਾਂ ਕਿ ਸਾਡੀ ਨੂੰਹ ਦੇ ਵਿਆਹ 'ਤੇ ਤਾਂ 25-30 ਲੱਖ ਰੁਪਈਆ ਲੱਗਾ ਸੀ, ਹੁਣ ਕਰੋੜ ਕਰੋੜ ਲੱਗਦਾ। ਕਹਿੰਦੀ ਇਹ ਗੱਲਾਂ ਮੈਂ ਹਾਲੇ ਤੱਕ ਸੁਣਦੀ ਹਾਂ। ਮੇਰਾ ਇਹ ਵੀਡੀਓ ਪਾਉਣ ਦਾ ਮਤਲਬ ਇਹ ਹੈਗਾ ਕਿ ਵਾਕਈ ਉਸ ਭੈਣ ਦੀ ਗੱਲ ਸਹੀ ਹੈ ਕਿ ਇੱਕ ਕੁੜੀ ਵਾਲਾ ਜਿਹੜਾ ਪਰਿਵਾਰ ਹੈ ਉਹ ਆਪਣੇ ਬਰਾਬਰ ਦੇ ਨੂੰ ਰਿਸ਼ਤਾ ਕਰਕੇ ਰਾਜੀ ਨੇ। ਮੇਰਾ ਕਹਿਣ ਤੋਂ ਭਾਵ ਜੇ ਕੋਈ ਸਬਰ ਸੰਤੋਖ ਵਾਲਾ ਬੰਦਾ ਹੈਗਾ, ਪਰਿਵਾਰ ਹੈਗਾ, ਉੱਥੇ ਰਿਸ਼ਤਾ ਕਰਕੇ ਰਾਜੀ ਨਹੀਂ। ਅਤੇ ਅਸੀਂ ਜਿਹੜੀ ਸਾਡੇ ਇਹ ਸਮਾਜ ਦੇ ਵਿੱਚ ਰੀਤ ਚੱਲਦੀ ਹੈ, ਅਸੀਂ ਵਧੀਆ ਕੋਠੀ ਵੇਖਦੇ ਹਾਂ, ਮੁੰਡਾ ਭਾਵੇਂ ਨਸ਼ੇੜੀ ਹੋਵੇ, ਜ਼ਮੀਨ 25-30 ਕਿੱਲੇ ਹੋਵੇ, ਵਧੀਆ ਘਰੇ ਗੱਡੀ ਹੋਵੇ, ਅਸੀਂ ਇਹ ਚੀਜ਼ਾਂ ਦੇਖ ਕੇ ਰਿਸ਼ਤਾ ਕਰਦੇ ਹਾਂ। ਪਰ ਉਹ ਬੇਟੀ ਕਹਿੰਦੀ ਪਰ ਮੇਰੇ ਨਾਲ ਜੋ ਕੁਛ ਹੋਇਆ, ਕਹਿੰਦੀ ਹੋ ਰਿਹਾ, ਕਿਸੇ ਨਾਲ ਹੋਰ ਨਾ ਹੋਵੇ। ਕਹਿੰਦੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦਾਜ ਜ਼ਿਆਦਾ ਤੌਰ 'ਤੇ ਕੁੜੀ ਵਾਲੇ ਮੰਗਦੇ ਆ। ਮੰਗਣ ਤੋਂ ਭਾਵ ਕੁੜੀ ਵਾਲਿਆਂ ਦਾ ਮਤਲਬ ਕਿ ਉਹ ਮੁੰਡਾ ਦੇਖਦੇ ਨੇ ਕਿ ਮੁੰਡਾ ਅਮੀਰ ਹੋਵੇ। ਕਹਿੰਦੀ ਇਸ ਕਰਕੇ ਪ੍ਰੋਬਲਮ ਪੈ ਰਹੀ ਹੈ। ਹੁਣ ਜਦੋਂ ਟਾਕ ਸ਼ੋਅ ਹੁੰਦੇ ਨੇ ਵੱਡੇ ਵੱਡੇ, ਉਦੋਂ ਜ਼ਿਆਦਾ ਗੱਲ ਇਹ ਆਉਂਦੀ ਹੈ ਕਿ ਮੁੰਡੇ ਵਾਲਿਆਂ ਨੇ ਦਾਜ ਮੰਗਿਆ। ਇਹ ਤਾਂ ਨੋਰਮਲ ਹੀ ਹੈ। ਜਦੋਂ ਕੁੜੀ ਵਾਲਾ ਪਰਿਵਾਰ ਗਰੀਬ ਹੋਊਗਾ, ਮੈਂ ਗਰੀਬ ਪੈਸੇ ਕਰਕੇ ਨਹੀਂ ਕਹਿੰਦਾ, ਆਪਦੇ ਘਰੇ ਹਰੇਕ ਬੰਦਾ ਦੋ ਵਕਤ ਦੀ ਰੋਟੀ ਖਾਂਦਾ, ਭਾਵੇਂ ਦਿਹਾੜੀ ਕਰਨ ਵਾਲਾ ਹੋਵੇ, ਉਹ ਵੀ ਦੋ ਵਕਤ ਦੀ ਰੋਟੀ ਖਾ ਕੇ ਸੌਂਦਾ। ਮਤਲਬ ਕਮਜ਼ੋਰੀ ਹੁੰਦੀ ਹੈ ਘਰ ਦੇ ਵਿੱਚ, ਜ਼ਮੀਨ ਘੱਟ ਹੁੰਦੀ ਹੈ, ਕਾਰੋਬਾਰ ਵਧੀਆ ਨਹੀਂ ਹੁੰਦਾ। ਜਦੋਂ ਕਿਤੇ ਮੁੰਡਾ ਦੇਖਣ ਦੀ ਦੱਸ ਪੈਂਦੀ ਹੈ, ਇਹ ਨੋਰਮਲ ਜਿਹੀਆਂ ਗੱਲਾਂ ਨੇ।
ਤੇ ਉਦੋਂ ਇਹ ਜ਼ਰੂਰ ਦੇਖਿਆ ਜਾਂਦਾ ਕਿ ਮੁੰਡੇ ਕੋਲੇ ਜ਼ਮੀਨ ਕਿੰਨੀ ਕੁ ਹੈ, ਕੋਠੀ ਕਿੱਡੀ ਕੁ ਵੱਡੀ ਹੈ, ਕਾਰ ਕਿਹੜੀ ਹੈ, ਬੈਂਕ ਬੈਲੈਂਸ ਕਿੰਨਾ ਕੁ ਹੈ, ਇਹ ਦੇਖਿਆ ਜਾਂਦਾ ਹੈ। ਜਦੋਂ ਫਿਰ ਉਹੋ ਜਿਹੇ ਘਰ ਨਾਲ ਮੱਥਾ ਲੱਗਦਾ ਹੈ, ਫਿਰ ਅਗਲਾ ਸਿੱਧਾ ਤਾਂ ਕਹਿੰਦਾ ਨਹੀਂ ਹੁੰਦਾ ਕਿ ਸਾਨੂੰ 20 ਲੱਖ ਚਾਹੀਦਾ, 30 ਲੱਖ ਚਾਹੀਦਾ, ਗੱਡੀ ਕਿਹੜੀ ਚਾਹੀਦੀ ਹੈ। ਫਿਰ ਅਗਲਾ ਵਿਚੋਲੇ ਨੂੰ ਕਹਿੰਦਾ ਹੁੰਦਾ ਅਤੇ ਵਿਚੋਲਾ ਜਾ ਕੇ ਫਿਰ ਲਿਸਟ ਰੱਖ ਦਿੰਦਾ ਹੁੰਦਾ। ਪਰ ਜਿਹੜੀ ਉਹ ਕੁੜੀ ਨੇ ਗੱਲ ਕਹੀ ਮੈਨੂੰ, ਉਹ ਮੈਨੂੰ ਅੱਜ ਬਹੁਤ ਵਧੀਆ ਲੱਗੀ। ਉਹ ਕਹਿੰਦੀ ਜੇ ਕਿਤੇ ਕੁੜੀ ਵਾਲਾ ਪਰਿਵਾਰ ਦੇਖੇ ਕਿ ਅਸੀਂ ਮੁੰਡਾ ਉਹ ਵੇਖੀਏ ਜਿਹੜਾ ਨਸ਼ਿਆਂ ਤੋਂ ਰਹਿਤ ਹੋਵੇ, ਭਾਵੇਂ ਜ਼ਮੀਨ ਦੇ 5-4 ਕਿੱਲੇ ਕਿਉਂ ਨਾ ਹੋਣ, ਉਹ ਕਰਕੇ ਰੋਟੀ ਖਾਂਦਾ ਹੋਵੇ, ਮਿਹਨਤ ਵਾਲਾ ਹੋਵੇ, ਪੜ੍ਹਿਆ ਲਿਖਿਆ ਹੋਵੇ ਥੋੜ੍ਹਾ ਬਹੁਤਾ। ਉਹਨੇ ਇਹ ਗੱਲਾਂ ਕਹੀਆਂ। ਕਹਿੰਦੀ ਮੇਰੇ ਘਰ ਵਾਲਾ ਨਸ਼ੇੜੀ ਵੀ ਹੈ, ਇਹ ਗੱਲ ਵੀ ਕਹੀ। ਜਾਣੀ ਕਿ ਇਹ ਪ੍ਰੋਬਲਮ ਕਿਤੇ ਨਾ ਕਿਤੇ ਸਾਡੇ ਸਮਾਜ ਵਿੱਚ ਹੈਗੀ ਆ। ਅਸੀਂ ਦੇਖਦੇ ਹਾਂ ਕਿ ਅਸੀਂ ਆਪਣੇ ਤੋਂ ਅਮੀਰ ਦੇਖਣ। ਜਦੋਂ ਤੁਸੀਂ ਸਬਰ ਦੀ, ਸੰਤੋਖ ਦੀ ਗੱਲ ਕਰਦੇ ਹੋ, ਉਦੋਂ ਤਿੰਨ ਗੱਲਾਂ ਤਕਰੀਬਨ ਸਾਡੀ ਜੀਵਨ ਜ਼ਿੰਦਗੀ ਵਿੱਚ ਆਉਂਦੀਆਂ ਨੇ। ਕਹਿੰਦੇ ਜੇ ਕੋਈ ਬੰਦਾ ਧਰਮ ਦੀ ਗੱਲ ਕਰਦਾ ਹੈ, ਉਹ ਉਸ ਬੰਦੇ ਨੂੰ ਕਾਪੀ ਕਰੇ ਜਿਹੜਾ ਉਹਦੇ ਨਾਲੋਂ ਧਰਮ ਵਿੱਚ ਅੱਗੇ ਹੈ। ਹਾਲਾਂਕਿ ਧਾਰਮਿਕ ਬੰਦੇ ਉਹ ਨੇ ਜਿਹੜੇ ਪਖੰਡਵਾਦ ਨੂੰ ਧਰਮ ਸਮਝ ਲੈਂਦੇ। ਚਲੋ ਜੇ ਤੁਸੀਂ ਰੂਹਾਨੀਅਤ ਦੀ ਗੱਲ ਕਰਦੇ ਹੋ, ਯਾਨੀ ਕਿ ਉਸ ਬੰਦੇ ਨੂੰ ਕਾਪੀ ਕਰੀਏ ਜਿਹੜਾ ਸਾਡੇ ਨਾਲੋਂ ਗੁਣਾਂ ਕਰਕੇ ਵੱਡਾ ਹੈ, ਜਿਹਦੇ ਵਿੱਚ ਗੁਣ ਜ਼ਿਆਦਾ ਨੇ। ਜੇ ਤੁਸੀਂ ਸਬਰ ਦੀ ਗੱਲ ਕਰਦੇ ਹੋ ਤਾਂ ਉਸ ਮਨੁੱਖ ਨੂੰ ਦੇਖੋ। ਅੱਜ ਇੱਕ ਮਨੁੱਖ ਜਹਾਜ਼ਾਂ ਦੇ ਝੂਟੇ ਲੈਂਦਾ, ਭਾਵੇਂ ਉਹਦੇ ਕੋਲੇ ਆਪਣਾ ਪਲੇਨ ਵੀ ਕਿਉਂ ਨਾ ਹੋਵੇ, ਪਰ ਇੱਕ ਉਹ ਜਿਹੜਾ ਸਾਈਕਲ 'ਤੇ ਆਪਣਾ ਸਫ਼ਰ ਕਰਦਾ ਅਤੇ ਉਹਦੀ ਜ਼ਿੰਦਗੀ ਹੈ। ਇਹ ਗੱਲਾਂ ਜਿਹੜੀਆਂ ਨੇ ਗੁਰਬਾਣੀ ਤੋਂ ਸਾਨੂੰ ਸਮਝ ਵਿੱਚ ਪੈਂਦੀਆਂ ਨੇ। ਪਰ ਜਦੋਂ ਅਸੀਂ ਦੋ ਪਰਿਵਾਰਾਂ ਦੀ ਗੱਲ ਕਰਦੇ ਹਾਂ, ਉਦੋਂ ਜੇ ਪਰਿਵਾਰ ਭਾਵੇਂ ਸਹੁਰਾ ਪਰਿਵਾਰ ਹੈ, ਭਾਵੇਂ ਪੇਕਾ ਪਰਿਵਾਰ ਹੈ, ਜੇ ਦੁੱਖ ਸੁੱਖ ਦੇ ਵਿੱਚ ਸਹਾਈ ਨਹੀਂ ਹੁੰਦਾ, ਜਿਹੜੇ ਰਿਸ਼ਤਿਆਂ ਦੇ ਵਿੱਚ ਇਹ ਦਰਾਰਾਂ ਪੈਂਦੀਆਂ ਨੇ, ਉਹ ਅਮੀਰੀ ਜਾਂ ਪੈਸਾ ਮਿਟਾ ਨਹੀਂ ਸਕਦਾ। ਪਰ ਜਿੱਥੇ ਇਹ ਲਹੂ ਮੂੰਹ ਲੱਗਿਆ ਹੁੰਦਾ ਦਾਜ ਲੈਣ ਦੇਣ ਦਾ, ਤਕਰੀਬਨ ਉੱਥੇ ਜਿਹੜਾ ਲਾਲਚ ਹੁੰਦਾ, ਇਹ ਕਹਿ ਲਓ ਕਿ ਉਹ ਛੋਟਾ ਨਹੀਂ, ਉਹ ਵੱਡਾ ਹੁੰਦਾ ਜਾਂਦਾ ਹੈ। ਇਹ ਬੇਨਤੀ ਮੈਂ ਅੱਜ ਤਾਂ ਕੀਤੀ ਹੈ ਕਿਉਂਕਿ ਜਦੋਂ ਕੋਈ ਸੱਚੀ ਗੱਲ ਕੰਨਾਂ ਦੇ ਵਿੱਚ ਪੈਂਦੀ ਹੈ, ਸੁਣੀ ਜਾਂਦੀ ਹੈ, ਉਦੋਂ ਜੀਅ ਕਰਦਾ ਵੀ ਇਹ ਮੈਸੇਜ ਦੁਨੀਆ ਦੇ ਵਿੱਚ ਦਿੱਤਾ ਜਾਵੇ, ਕੋਈ ਸਮਝ ਸਕੇ।
ਤੇ ਜਦੋਂ ਅਸੀਂ ਅੱਜ ਆਪਣੀ ਬੇਟੀ ਦੀ ਜਾਂ ਆਪਣੇ ਬੇਟੇ ਦੀ ਗੱਲ ਕਰਦੇ ਹਾਂ ਕਿ ਸੁਖੀ ਪਰਿਵਾਰ ਹੋਵੇ, ਸਬਰ ਸੰਤੋਖ ਵਾਲਾ ਹੋਵੇ, ਉਦੋਂ ਸਾਨੂੰ ਇਹ ਚੀਜ਼ਾਂ ਦੇਖਣੀਆਂ ਜ਼ਰੂਰੀ ਨੇ। ਤੇ ਜਦੋਂ ਅਸੀਂ ਦਾਜ ਦੀ ਗੱਲ ਕਰਦੇ ਹਾਂ, ਮੈਂ ਕਹਿੰਦਾ ਉਹ ਪਰਿਵਾਰ ਵੀ ਹੈਗੇ ਜਿਹੜੇ ਕਹਿੰਦੇ ਆ ਅਸੀਂ ਆਪਣੇ ਘਰ ਦੇ ਵਿੱਚ ਨੂੰਹ ਨਹੀਂ, ਕੁੜੀ ਬਣਾ ਕੇ ਲੈ ਕੇ ਆਉਣਾ। ਇਹੋ ਜਿਹੇ ਪਰਿਵਾਰ ਵੀ ਹੈਗੇ ਆ। ਤੇ ਉਹ ਵੀ ਹੈਗੇ ਨੇ ਜਿਹੜੀਆਂ ਕੁੜੀਆਂ ਫਾਹੇ ਲੈ ਕੇ ਮਰੀਆਂ, ਦਾਜ ਦੇ ਪ੍ਰਤੀ ਸਹੁਰਿਆਂ ਨੇ ਤੰਗ ਕੀਤਾ। ਇਹ ਸੱਚਾਈ ਹੈ ਸਾਡੇ ਸਮਾਜ ਦੀ। ਇਹ ਬੇਨਤੀ ਪ੍ਰਵਾਨ ਕਰਿਓ, ਵਧੀਆ ਲੱਗੇ ਤਾਂ ਜ਼ਰੂਰ ਕਮੈਂਟ ਕਰਿਓ। ਔਰ ਇਹ ਇੱਕ ਮੈਸੇਜ ਹੁੰਦਾ ਹੈ, ਅਸੀਂ ਇਹਨੂੰ ਆਪਣੇ ਜੀਵਨ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਸਮਝ ਕੇ ਲਾਗੂ ਕਰਨਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।